ਅਸਲਾਮੁਆਲੇਕਮ ਦੋਸਤੋ ਕੀ ਹਾਲ ਚਾਲ ਹੈ ਯਾ ਯਾ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਫਲੋਰੀਡਾ ਅਮਰੀਕਾ ਦੇ ਵਿੱਚ ਨਾ ਇੱਕ ਆਪਣਾ ਪੰਜਾਬੀ ਵੀਰ ਉਹ ਯੂ-ਟਰਨ ਮਾਰ ਰਿਹਾ ਸੀ ਟਰਾਲੇ ਦਾ ਤੇ ਉੱਥੇ ਇੱਕ ਹਾਦਸਾ ਹੋਇਆ ਐਕਸੀਡੈਂਟ ਹੋਇਆ ਜਿੱਨਾਂ 'ਚ ਤਿੰਨ ਬੰਦਿਆਂ ਦੀ ਮੌਤ ਵਾਪਕਿਆ ਹੋ ਗਈ ਹੈ ਤੇ ਇਹ ਬਹੁਤ ਹੀ بڑا ਹਾਦਸਾ ਆਇਆ ਤੇ ਸੁਣ ਰਿਹਾ ਕਿ ਉਹਨਾਂ ਦਾ ਨਾਮ ਸੀ ਹਰਜਿੰਦਰ ਸਿੰਘ ਤੇ ਉਹਨਾਂ ਨੂੰ ਨਾ 45 ਸਾਲ ਦੀ ਉਮਰ ਕੈਦ ਯਾਨੀ ਕਿ ਸਜ਼ਾ 45 ਸਾਲ ਦੀ ਉਮਰ ਕੈਦ ਕਿਉਂਕਿ ਉੱਥੋਂ ਦਾ ਇੱਕ ਅਸੂਲ ਹੈ ਕਿ ਅਗਰ ਇੱਕ ਬੰਦਾ ਤੁਸੀਂ ਮਾਰਦੇ ਹੋ ਨਾ ਜਾਂ ਮਰ ਗਿਆ ਤੁਹਾਡੇ ਕੋਲ ਤੇ ਉਹਦੀ 15 ਸਾਲ ਕੈਦ ਹੈ ਅੱਛਾ ਤੇ ਇਹ ਤਿੰਨ ਬੰਦੇ ਕਿਉਂਕਿ ਗਏ ਨੇ ਤੇ ਉਹਦੀ ਵਜ੍ਹਾ ਤੋਂ ਕਹਿੰਦੇ ਪਏ ਨੇ ਕਿ 45 ਸਾਲ ਤੱਕ ਉਹਨਾਂ ਨੂੰ ਕੈਦ ਹੋ ਸਕਦੀ ਹੈ ਕਈ ਦੋਸਤ ਸੇ ਕਹਿ ਰਹੇ ਨੇ ਹੋ ਗਈ ਹੈ ਲੇਕਿਨ ਇਹ ਇੱਕ ਬਹੁਤ بڑا ਹੀ ਆਈ ਆ ਕਿਉਂਕਿ ਪਟੀਸ਼ਨ ਤੇ ਬਹੁਤ ਸਾਰੇ ਲੋਕ ਸਾਈਨ ਕਰ ਰਹੇ ਨੇ ਦਸਖਤ ਕਰ ਰਹੇ ਨੇ ਉਹਦੇ ਹੱਕ ਦੇ ਵਿੱਚ ਆਵਾਜ਼ ਉਠਾ ਰਹੇ ਨੇ ਲੇਕਿਨ ਕੁਝ ਲੋਕ ਇਸ ਮੁਸ਼ਕਲ ਘੜੀ ਦੇ ਹਾਲਤ ਦੇ ਵਿੱਚ ਲੋਕ ਉਹਦੇ ਖਿਲਾਫ ਵੀ ਹੋਏ ਹੋਏ ਨੇ ਹਰਜਿੰਦਰ ਸਿੰਘ ਦੇ ਤੇ ਆਪਾਂ ਸਵਰਨ ਟੈਨਾ ਜੀ ਦੀ ਇੱਕ ਵੀਡੀਓ ਦੇਖਣੀ ਹੈ ਤੇ ਡਿਟੇਲ ਦੇਖਾਂਗੇ ਕਿ ਇਹ ਸਾਰਾ ਮਾਜਰਾ ਕਿਵੇਂ ਹੋਇਆ ਤੇ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਗਈ ਹੈ ਅਮਰੀਕਾ ਦੇ ਸ਼ਹਿਰ ਫਲੋਰੀਡਾ ਦੇ ਵਿੱਚ ਜਿਹੜਾ ਟਰੱਕ ਹਰਸਾ ਵਾਪਰਿਆ ਗਲਤ ਤਰੀਕੇ ਦੇ ਨਾਲ ਯੂ ਟਰਨ ਲੈਣ ਦਾ ਦੋਸ਼ ਲੱਗਾ ਹਰਜਿੰਦਰ ਸਿੰਘ ਨਾਂ ਦਾ ਮੁੰਡਾ 2118 ਦੇ ਵਿੱਚ ਅਮਰੀਕਾ ਦੇ ਵਿੱਚ ਗਿਆ ਮੈਕਸੀਕੋ ਵਾਲੀ ਕੰਧ ਪਾਰ ਕਰਕੇ ਗਿਆ ਪੱਕੀ ਗੱਲ ਆ ਵੀ ਏਜੰਟ ਰਾਹੀਂ ਵੀ ਗਿਆ ਹੋਣਾ ਜਿਵੇਂ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਾਂਦੇ ਆ ਕਈ ਸਫਲ ਵੀ ਹੁੰਦੇ ਆ ਕਈ ਅਸਫਲ ਵੀ ਹੁੰਦੇ ਆ ਇਹ 2118 ਦੇ ਵਿੱਚ ਜਦੋਂ ਉੱਥੇ ਨੌਜਵਾਨ ਗਿਆ ਇਹ ਉਥੋਂ ਦੀ ਫੋਰਸ ਦੇ ਵੱਲੋਂ ਜਾਂ ਕਰੀਏ ਸਿਕਿਉਰਟੀ ਦੇ ਵੱਲੋਂ ਇਹ ਗ੍ਰਿਫਤਾਰ ਕੀਤਾ ਗਿਆ ਸੀ ਬਾਦ ਵਿੱਚ ਜਿਵੇਂ ਕਿ ਉਥੋਂ ਦੀ ਕਾਨੂੰਨੀ ਪ੍ਰਕਿਰਿਆ ਉਹਦੇ ਤਹਿਤ ਇਹਨੂੰ ਕੰਮ ਕਰਨ ਦੀ ਇਜਾਜ਼ਤ ਵੀ ਮਿਲੀ ਇਹਦੇ ਕੋਲੇ ਹੁਣ ਟਰੱਕ ਚਲਾਉਣ ਵਾਲਾ ਲਾਇਸੈਂਸ ਵੀ ਆ ਕਮਰਸ਼ੀਅਲ ਤੇ ਪਰ ਜਦੋਂ ਹੁਣ ਇਹਦੇ ਹੱਥੀਂ ਹਾਰਸਾ ਵਾਪਰ ਗਿਆ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਇੱਕ ਵਰਗ ਇਹ ਗੱਲ ਕਹਿੰਦਾ ਕਿ ਭਾਈ ਕੋਈ ਨਹੀਂ ਚਾਹੁੰਦਾ ਕਿ ਹਾਰਸਾ ਇਵੇਂ ਵਾਪਰੇ ਸਾਰੇ ਲੋਕ ਕੋਈ ਵੀ ਗੱਡੀ ਚਲਾਉਣੀ ਹੋਵੇ ਮੋਟਰਸਾਈਕਲ ਚਲਾਉਣਾ ਹੋਵੇ ਕਾਰ ਚਲਾਉਣੀ ਆ ਬੱਸ ਚਲਾਉਣੀ ਟਰੱਕ ਚਲਾਉਣਾ ਮੱਥਾ ਟੇਕ ਕੇ ਬਾਬੇ ਦਾ ਨਾਮ ਲੈ ਕੇ ਫੇਰ ਹੀ ਆਪਾਂ ਗੱਡੀ 'ਚ ਬੈਹਨੇ ਆ ਤੇ ਫੇਰ ਹੀ ਆਪਾਂ ਉਹਨੂੰ ਸਲਫ ਮਾਰਦੇ ਆ ਤੇ ਫੇਰ ਆਪਾਂ ਉਹਨੂੰ ਤੋੜਦੇ ਆ ਕਿਸੇ ਨੂੰ ਕੋਈ ਮਾਰਨਾ ਨਹੀਂ ਚਾਹੁੰਦਾ ਬਿਲਕੁਲ ਠੀਕ ਗੱਲ ਆ ਹਰਜਿੰਦਰ ਸਿੰਘ ਦੇ ਪ੍ਰਤੀ ਸਾਡੀ ਜਜ਼ਬਾਤੀ ਪ੍ਰਤੀਕਿਰਿਆ ਹੈ ਬਿਲਕੁਲ ਠੀਕ ਆ ਅਸੀਂ ਆਪਦੇ ਭਾਈਚਾਰੇ ਦੇ ਪ੍ਰਤੀ ਸੁਲੱਖਣੀ ਸੋਚ ਵੀ ਰੱਖੀਏ ਅਸੀਂ ਆਪਦੇ ਭਾਈਚਾਰੇ ਦੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਗੇ ਜਿਵੇਂ ਕਿ ਹੁਣ ਪਟੀਸ਼ਨ ਦੇ ਉੱਤੇ ਦਸਤਖਤ ਦਰ ਦਸਤਖਤ ਹੋ ਰਹੇ ਆ ਚਲੋ ਇਹ ਪਟੀਸ਼ਨ ਬਹੁਤ ਵੱਡੀ ਵੀ ਹੋਣੀ ਆ ਇਹਦੇ ਕਰਕੇ ਹੁਣ ਜਦੋਂ ਕਾਨੂੰਨ ਆ ਜਿਹੜਾ ਉੱਥੋਂ ਦਾ ਅਮਰੀਕਨ ਕਾਨੂੰਨ ਉਹਦੇ ਵਿੱਚ ਕੀ ਤਬਦੀਲੀ ਆਉਂਦੀ ਆ ਕੀ ਹਰਜਿੰਦਰ ਸਿੰਘ ਦੇ ਪ੍ਰਤੀ ਕੋਈ ਰਿਆਇਤ ਵਰਤੀ ਜਾਂਦੀ ਕਿ ਨਹੀਂ ਵਰਤੀ ਜਾਂਦੀ ਇਹ ਆਉਣ ਵਾਲੇ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਮਾਮਲਾ ਕਿਉਂਕਿ ਇਹ ਉੱਥੋਂ ਦੇ ਕਾਨੂੰਨ ਦੇ ਨਾਲ ਸੰਬੰਧਤ ਹੋ ਗਿਆ ਉੱਥੋਂ ਦੇ ਕਾਨੂੰਨ ਨੇ ਹਰਜਿੰਦਰ ਸਿੰਘ ਨੂੰ ਡਿਪੋਰਟ ਕਰਨਾ ਜਾਂ ਲੰਮੀ ਸਜ਼ਾ ਦੇਣੀ ਆ ਜਾਂ ਘੱਟ ਸਜ਼ਾ ਦੇਣੀ ਆ ਇਹ ਵਕੀਲਾਂ ਦੀ ਆਪਸੀ ਬਹਿਸ ਦੇ ਉੱਤੇ ਨਿਰਭਰ ਕਰਦੀ ਗੱਲ ਹੋਣੀ ਆ ਮੈਂ ਇੱਥੇ ਬੈਠਾ ਬਹਿਸ ਕਰੀ ਜਾਵਾਂ ਤੁਸੀਂ ਮੈਨੂੰ ਗਾਲਾਂ ਕੱਢੀ ਜਾਓ ਮੈਂ ਤੁਹਾਨੂੰ ਗਾਲਾਂ ਕੱਢੀ ਜਾਵਾਂ ਇਹਦੇ ਨਾਲ ਕਾਨੂੰਨ ਦੇ ਉੱਤੇ ਕੋਈ ਅਸਰ ਨਹੀਂ ਪੈਣਾ ਪਹਿਲੀ ਨਜ਼ਰੇ ਇਹ ਆਪਾਂ ਨੂੰ ਪਤਾ ਹੀ ਆ ਕਿ ਇਸ ਬੰਦੇ ਦੇ ਕੋਲੋ ਗਲਤੀ ਹੋਈ ਆ ਯੂ ਟਰਨ ਇਹਨੇ ਗਲਤ ਤਰੀਕੇ ਨਾਲ ਲਿਆ ਜਿਹਦੇ ਕਰਕੇ ਤਿੰਨ ਲੋਕਾਂ ਦੀ ਮੌਤ ਹੋਈ ਆ ਅਸੀਂ ਹਰਜਿੰਦਰ ਸਿੰਘ ਦੇ ਪਰਿਵਾਰ ਦੀ ਸਥਿਤੀ ਨੂੰ ਸਮਝਦੇ ਆ ਅਸੀਂ ਹਰਜਿੰਦਰ ਸਿੰਘ ਦੇ ਨਾਲ ਹਮਦਰਦੀ ਰੱਖਦੇ ਆ ਇਹ ਵੀ ਸਾਨੂੰ ਪਤਾ ਕਿ ਉਹ ਕਿਸੇ ਦਾ ਕਤਲ ਨਹੀਂ ਕਰਨਾ ਚਾਹੁੰਦਾ ਹੋਊਗਾ ਕੋਈ ਨਹੀਂ ਚਾਹੁੰਦਾ ਪਰ ਹਰਜਿੰਦਰ ਸਿੰਘ ਦੇ ਵੱਲੋਂ ਜਿਹੜੀ ਗਲਤੀ ਕੀਤੀ ਗਈ ਜਾਂ ਜਿਹੜੀ ਉਹਦੇ ਕੋਲੋਂ ਗਲਤੀ ਹੋ ਗਈ ਉਦੇ ਕਰਕੇ ਉਹਦੇ ਭਰਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਉਹਨੂੰ ਵੀ ਡਿਪੋਰਟ ਕਰਨੀਆਂ ਤਿਆਰੀਆਂ ਚੱਲ ਰਹੀਆਂ ਜਿਹੜੀ ਕਿ ਮੀਡੀਆ 'ਚ ਖਬਰ ਆਈ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਭਰਾ ਦਾ ਨਾਮ ਹਰਨੀਤ ਸਿੰਘ ਆ ਇਹ ਉਹਦੇ ਕੋਲੋਂ ਕੁਝ ਕੁ ਬਾਰੇ ਛੋਟਾ ਇਹ ਵੀ ਦੋ ਨੰਬਰ ਦੇ ਵਿੱਚ ਗਿਆ ਸੀ ਜਿਵੇਂ ਕਿ ਪੰਜਾਬੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਾਂਦੇ ਆ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਦੁਨੀਆ ਦੇ ਹੋਰ ਦੇਸ਼ਾਂ ਦੇ ਵਿੱਚ ਓਵੇਂ ਕਾਨੂੰਨ ਨਹੀਂ ਆ ਸੜਕੀ ਕਾਨੂੰਨ ਜਿਵੇਂ ਕਿ ਸਾਡੇ ਭਾਰਤ ਦੇ ਵਿੱਚ ਆ ਤੇ ਇਹ ਵੀ ਗੱਲ ਸੱਚੀ ਆ ਕਿ ਅਮਰੀਕਾ ਕੈਨੇਡਾ ਜਾਂ ਦੁਨੀਆ ਦਾ ਕੋਈ ਵੀ ਹੋਰ ਮੁਲਕ ਹੋਵੇ ਉਹਦੇ ਵਿੱਚ ਸਾਡੇ ਟਰੱਕ ਡਰਾਈਵਰਾਂ ਦਾ ਸਾਡੇ ਡਰਾਈਵਰ ਭਾਈ ਚਾਹ ਰਿਹਾ ਟੈਕਸੀ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਆ ਆਰਥਿਕਤਾ ਦੇ ਵਿੱਚ ਜਿਵੇਂ ਕਿ ਇਸ ਵੇਲੇ ਅਮਰੀਕਾ ਦੇ ਵਿੱਚ 1.5 ਲੱਖ ਦੇ ਕਰੀਬ ਪੰਜਾਬੀ ਟਰੱਕ ਡਰਾਈਵਰ ਆ ਜਿਹੜੇ ਕਿ ਕਮਰਸ਼ੀਅਲ ਤੌਰ ਦੇ ਉੱਤੇ ਡਰਾਈਵਿੰਗ ਕਰਦੇ ਆ ਜਿਹੜੇ ਕਿ ਢੋਆ ਢਵਾਈ ਦਾ ਸਮਾਨ ਇੱਕ ਤੋਂ ਦੂਜੀ ਥਾਂ ਤੱਕ ਪਹੁੰਚਾਉਂਦੇ ਆ ਤੇ ਜਿੰਨੀ ਕੁ ਮੈਨੂੰ ਰਿਪੋਰਟਰਾਂ ਨੂੰ ਜਾਣਕਾਰੀ ਮਿਲੀ ਆ ਹਾਲੇ ਅਮਰੀਕਾ ਦੇ ਵਿੱਚ 60 ਹਜ਼ਾਰ ਡਰਾਈਵਰਾਂ ਦੀ ਕਮੀ ਆ 60 ਹਜ਼ਾਰ ਡਰਾਈਵਰਾਂ ਦੀ ਕਮੀ ਆ ਪਰ ਹਰਜਿੰਦਰ ਸਿੰਘ ਦੀ ਇਸ ਗਲਤੀ ਦੇ ਕਰਕੇ ਉਥੋਂ ਦੇ ਜਿਹੜੇ ਆ ਮੰਤਰੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਜੀ ਕਿ ਵਰਕ ਵੀਜ਼ਾ ਡਰਾਈਵਰ ਆਧਾਰਤ ਅਸੀਂ ਦੇਣਾ ਬੰਦ ਕਰ ਦਿੱਤਾ ਜਿਹੜੇ ਇੱਥੇ ਨੇ ਪਹਿਲਾਂ ਹੀ ਉਹਨਾਂ ਦੇ ਉੱਤੇ ਇਹਦਾ ਅਸਰ ਨਹੀਂ ਹੋਊਗਾ ਪਰ ਜਿਹੜੇ ਵਿਦੇਸ਼ ਦੇ ਵਿੱਚੋਂ ਜਿਹੜੇ ਭਾਰਤ ਦੇ ਵਿੱਚੋਂ ਜਿਹੜੇ ਇਧਰਲੇ ਪਾਸਿਓਂ ਉਧਰਲੇ ਪਾਸੇ ਜਾਣਾ ਚਾਹੁੰਦੇ ਐ ਟਰੱਕ ਡਰਾਈਵਰ ਦੇ ਤੌਰ ਦੇ ਉੱਤੇ ਉਹਨਾਂ ਦੇ ਜਿਹੜੇ ਵਰਕ ਵੀਜ਼ੇ ਉਹ ਰੱਦ ਕਰ ਦਿੱਤੇ ਗਏ ਆ ਉਹ ਆਰਜੀ ਤੌਰ ਦੇ ਉੱਤੇ ਰੱਦ ਹੋਏ ਆ ਸ਼ਾਇਦ ਉਹ ਭਵਿੱਖ ਦੇ ਵਿੱਚ ਫੇਰ ਖੁੱਲ ਜਾਣ ਜਾਂ ਨਹੀਂ ਖੁੱਲਣਗੇ ਇਹਦੇ ਬਾਰੇ ਮੈਨੂੰ ਗਿਆਨ ਨਹੀਂ ਆ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਹਰਜਿੰਦਰ ਸਿੰਘ ਦੇ ਬਾਰੇ ਜੋ ਸੋਸ਼ਲ ਮੀਡੀਆ ਦੇ ਬਾਰੇ ਚਰਚਾ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਗੱਲਬਾਤ ਹੋ ਰਹੀ ਹੈ ਇਹ ਕਿੰਨੀ ਕੁ ਸਾਰਥਕ ਆ ਕਈ ਤਾਂ ਹੈਗੇ ਜੀ ਕਾਨੂੰਨ ਦੇ ਜਾਣਕਾਰ ਜਿਹੜੇ ਕਿ ਅਮਰੀਕਾ ਦੇ ਵਿੱਚ ਵਸਦੇ ਆ ਜਾਂ ਦੁਨੀਆ ਦੇ ਕਿਸੇ ਹੋਰ ਹਿੱਸੇ 'ਚ ਵੀ ਵਸਦੇ ਆ ਪਰ ਉਹ ਜਾਣਦੇ ਆ ਕਿ ਭਾਈ ਇਹਦੇ ਵਿੱਚ ਆ ਨੁਕਤਾ ਇੰਉ ਹੋ ਸਕਦਾ ਆ ਨੁਕਤਾ ਇੰਉ ਹੋ ਸਕਦਾ ਕੁਝ ਲੋਕ ਇਹ ਗੱਲ ਕਹਿੰਦੇ ਆ ਕਿ ਭਾਈ ਇਹਨਾਂ ਨੁਕਤਿਆਂ ਨੂੰ ਆਧਾਰ ਬਣਾ ਕੇ ਆਪਾਂ ਸਜ਼ਾ ਕਟਵਾ ਸਕਦੇ ਆ ਕੁਝ ਕੁ ਲੋਕ ਇਹ ਗੱਲ ਕਹਿੰਦੇ ਕਿ ਅਸੀਂ ਉੱਥੇ ਮਾਫੀ ਦੀ ਅਪੀਲ ਵੀ ਪਾਵਾਂਗੇ ਉਹਦੇ ਉੱਤੇ ਵੀ ਗੱਲ ਬਣ ਸਕਦੀ ਆ ਸ਼ਾਇਦ ਬਣ ਵੀ ਜਾਵੇ ਸਾਨੂੰ ਪਤਾ ਨਹੀਂ ਪਰ ਸੋਸ਼ਲ ਮੀਡੀਆ ਦੇ ਉੱਤੇ ਲੜਦੇ ਹੋਏ ਕਈ ਲੋਕ ਮੈਨੂੰ ਅੱਜ ਉਵੇਂ ਹੀ ਲੱਗਦੇ ਆ ਜਿਵੇਂ ਕਿ ਟਰੈਕਟਰ ਵਾਲੀ ਕੁੜੀ ਤੇ ਕੈਨੇਡਾ ਵਾਲੇ ਮੁੰਡੇ ਦੇ ਪਿੱਛੇ ਪਿਛਲੇ ਦਿਨੀ ਲੜਦੇ ਸੀ ਨਾ ਕਿਸੇ ਨੂੰ ਟਰੈਕਟਰ ਵਾਲੇ ਬਾਰੇ ਪਤਾ ਸੀ ਕੁੜੀ ਬਾਰੇ ਨਾ ਕਿਸੇ ਨੂੰ ਮੁੰਡੇ ਦੀ ਸਚਾਈ ਦਾ ਪਤਾ ਸੀ ਉਹਨਾਂ ਨੇ ਸਮਝੌਤਾ ਕਰ ਲਿਆ ਤੇ ਪੰਜਾਬੀ ਆਪਸ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਗੁੱਥਮੁਗੱਥਾ ਹੋਈ ਗਏ ਧੀ ਪਣ ਇੱਕ ਕਰ ਹੀ ਗਏ ਹੁਣ ਉਧਰੋਂ ਖੜਾ ਛੁੱਟਿਆ ਉਹ ਤਾਂ ਇਕੱਠੇ ਹੋ ਗਏ ਥੋੜਾ ਜਿਹਾ ਟਕਾ ਆਇਆ ਹੁਣ ਇਧਰਲੇ ਪਾਸੇ ਆਪਾਂ ਹਰਜਿੰਦਰ ਸਿੰਘ ਦੇ ਮੁੱਦੇ ਨੂੰ ਮੁੱਖ ਰੱਖ ਕੇ ਤੇ ਆਪਸ ਦੇ ਵਿੱਚ ਭੜ ਰਹੇ ਆ ਕਈ ਲੋਕ ਇਹ ਗੱਲ ਕਹਿੰਦੇ ਆ ਅਮਰੀਕਾ ਕਿਹੜਾ ਚੰਗਾ ਉਹ ਕਿਹੜਾ ਸਾਰੇ ਕੰਮ ਵਧੀਆ ਹੀ ਕਰਦਾ ਜਦੋਂ ਸਾਡੇ ਭਾਈਚਾਰੇ ਦੇ ਬੰਦੇ ਨੂੰ ਕੋਈ ਮਾਰ ਜਾਂਦਾ ਉਦੋਂ ਕਿਹੜਾ ਫਾਹੇ ਲਾ ਦਿੰਦੇ ਆ ਸਾਡੇ ਵੀਰ ਨੂੰ ਛੱਡਣਾ ਚਾਹੀਦਾ ਬਿਲਕੁਲ ਠੀਕ ਹੈ ਤੁਸੀਂ ਆਪਣੀ ਥਾਂ ਤੇ ਜਜ਼ਬਾਤੀ ਠੀਕ ਆ ਕਈ ਲੋਕੇ ਗੱਲ ਕਹਿੰਦੇ ਵੀ ਜਿਹੜੇ ਤਿੰਨ ਮਰ ਗਏ ਉਹ ਵੀ ਤਾਂ ਕਿਸੇ ਦੀ ਮਾਂ ਦੇ ਪੁੱਤ ਸੀ ਉਹ ਜਿਹੜੀ ਔਰਤ ਦੁਨੀਆ ਦੇ ਉੱਤੇ ਨਹੀਂ ਰਹੀ ਉਹਦਾ ਵੀ ਕੋਈ ਕਸੂਰ ਨਹੀਂ ਸੀ ਕਈ ਲੋਕ ਇਹ ਗੱਲ ਕਹਿੰਦੇ ਆ ਵੀ ਜੇਕਰ ਉਹਨੇ ਯੂ ਟਰਨ ਗਲਤ ਲੈ ਲਿਆ ਤੇ ਜਿਹੜੀ ਗੱਡੀ ਮਿੰਨੀ ਵੈਣ ਤੇਜ਼ ਆ ਰਹੀ ਆ ਉਹਨੂੰ ਨਹੀਂ ਪਤਾ ਸੀ ਬ੍ਰੇਕ ਮੈਂ ਕਦੋਂ ਲਾਉਣੀ ਆ ਨਾ ਅਸੀਂ ਉੱਥੇ ਸੀ ਸਾਨੂੰ ਬ੍ਰੇਕ ਦੇ ਬਾਰੇ ਪਤਾ ਵੀ ਉਹ ਕਿੰਨੇ ਮੀਟਰ ਤੋਂ ਪਿਛਾਂ ਬ੍ਰੇਕ ਉਹਨੇ ਲਾਈ ਆ ਕਿ ਨਹੀਂ ਲਾਈ ਸਾਡੇ ਭਾਈਚਾਰੇ ਦੇ ਬੰਦੇ ਨੇ ਯੂ ਟਰਨ ਕਿਹੜੇ ਪਾਸੇ ਦੀ ਉੱਤੋਂ ਨਹੀਂ ਮੋੜਿਆ ਕਿ ਥੱਲੇ ਦੀ ਮੋੜਿਆ ਸਾਨੂੰ ਇਹਦੇ ਬਾਰੇ ਕੋਈ ਵੀ ਗਿਆਨ ਨਹੀਂ ਇਸ ਕਰਕੇ ਸਾਨੂੰ ਤਾਂ ਆਪਸ ਦੇ ਵਿੱਚ ਲੜਨ ਤੋਂ ਗਰੇਜ਼ ਕਰਨਾ ਚਾਹੀਦਾ ਇਹ ਗੱਲ ਸੱਚੀ ਆ ਕਿ ਹਰ ਸੇ ਕਿਤੇ ਵੀ ਵਾਪਰਦੇ ਆ ਭਾਰਤ ਦੇ ਵਿੱਚ ਕਿਹੜਾ ਘਟ ਵਾਪਰਦੇ ਆ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਭਾਰਤ ਦੇ ਵਿੱਚ ਲੋਕ ਮਰਦੇ ਆ ਬੇਕਸੂਰ ਆ ਜਿਹੜੇ ਉਹਨਾਂ ਦੀ ਵੀ ਜਾਣ ਜਾਂਦੀ ਆ ਕਸੂਰ ਜਨਾਂ ਦਾ ਹੁੰਦਾ ਉਹਨਾਂ ਦੀ ਤਾਂ ਚਲੋ ਜਾਣੀ ਜਾਂਦੀ ਕਈ ਵਾਰ ਪਰ ਭਾਰਤ ਦੇ ਵਿੱਚਲੇ ਕਾਨੂੰਨ ਆ ਜਿਹੜੇ ਇਹ ਅਮਰੀਕਾ ਦੇ ਵਿੱਚ ਵੀ ਓਵੇਂ ਹੀ ਲਾਗੂ ਹੋਣ ਕੈਨੇਡਾ 'ਚ ਓਵੇਂ ਲਾਗੂ ਹੋਣ ਇਹ ਜ਼ਰੂਰੀ ਨਹੀਂ ਇੱਥੇ ਆਮ ਤੌਰ ਦੇ ਉੱਤੇ ਗੱਡੀ ਜਦੋਂ ਕਾਸੇ 'ਚ ਵੱਜਦੀ ਆ ਤੇ ਬੰਦੇ ਨੂੰ ਹੁੰਦਾ ਵੀ ਮੈਨੂੰ ਕੁੱਟਣਗੇ ਇਸ ਕਰਕੇ ਬੰਦਾ ਗੱਡੀ ਛੱਡ ਕੇ ਭੱਜ ਜਾਂਦਾ ਪਰ ਉੱਥੇ ਹਰਜਿੰਦਰ ਸਿੰਘ ਦੀ ਜਿਹੜੀ ਅਸੀਂ ਵੀਡੀਓ ਦੇਖੀ ਆ ਉਹ ਹਰਜਿੰਦਰ ਸਿੰਘ ਪਛਾਣ ਨੂੰ ਮੂੰਹ ਕਰਕੇ ਤਾਕੀ ਵਿੱਚ ਨਹੀਂ ਵੇਖਦਾ ਪਰ ਉਹ ਉਹਦੇ ਚਿਹਰੇ ਦੇ ਪ੍ਰਭਾਵ ਇਉਂ ਆ ਵੀ ਜਿਵੇਂ ਕੁਝ ਹੋਇਆ ਵਾਪਰਿਆ ਨਹੀਂ ਕਹਿੰਦੇ ਉਹ ਕੈਲੀਫੋਰਨੀਆ ਦੇ ਵੱਲ ਭੱਜ ਗਿਆ ਉਥੋਂ ਉਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸ਼ਾਇਦ ਉਹਦੀ ਵੀ ਬਚਣ ਦੀ ਇੱਛਾ ਹੋਵੇ ਹਾਰਸੇ ਤੋਂ ਬਾਅਦ ਹਰ ਕੋਈ ਚਾਹੁੰਦਾ ਹੁੰਦਾ ਜੀ ਕਿ ਮੇਰੇ ਨਾਲ ਜਿਹੜਾ ਇਸ ਵੇਲੇ ਮਸਲਾ ਜੁੜ ਰਿਹਾ ਮੈਂ ਇਹਦੇ ਤੋਂ ਬਚਣ ਦੀ ਕੋਸ਼ਿਸ਼ ਕਰਾਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ ਫੜਨ ਦੀ ਕੀਤੀ ਤੇ ਪੁਲਿਸ ਇੱਥੇ ਕਾਮਯਾਬ ਹੋ ਗਈ ਸਵਾਲੇ ਪੈਦਾ ਹੁੰਦਾ ਕਿ ਆਪਾਂ ਨੂੰ ਕਿੰਨੀ ਕੁ ਜਾਣਕਾਰੀ ਆ ਸਵਾਲੇ ਪੈਦਾ ਹੁੰਦਾ ਕਿ ਜੋ ਰੌਲਾ ਅਸੀਂ ਆਪਸ ਦੇ ਵਿੱਚ ਪਾ ਰਹੇ ਆ ਇਹਦਾ ਅਮਰੀਕੀ ਕਾਨੂੰਨ ਦੇ ਉੱਤੇ ਕਿੰਨਾ ਅਸਰ ਪੈਣਾ ਸਵਾਲੇ ਪੈਦਾ ਹੁੰਦਾ ਜੀ ਕਿ ਅਸੀਂ ਭਾਰਤ ਦੇ ਵਿੱਚ ਸਹੀ ਤਰੀਕੇ ਨਾਲ ਕਿੰਨਾ ਕ ਟਰੱਕ ਚਲਾਉਨੇ ਆ ਜਾਂ ਮੋਟਰਸਾਈਕਲ ਚਲਾਉਨੇ ਆ ਜਾਂ ਕਾਰ ਚਲਾਉਨੇ ਆ ਪਹਿਲਾਂ ਸਾਨੂੰ ਆਪਣੇ ਭਾਰਤ ਵਿੱਚ ਲੀਆਂ ਹੀ ਖਾਮੀਆਂ ਦੂਰ ਕਰਨੀਆਂ ਚਾਹੀਦੀਆਂ ਮੈਨੂੰ ਆਪਣੇ ਵਿੱਚ ਲੀਆਂ ਰੌਲਾ ਪਾਉਣ ਵਾਲਿਆਂ ਨੂੰ ਆਪਣੇ ਵਿੱਚ ਲੀਆਂ ਵੀ ਸਾਡੇ ਕਰਕੇ ਕਈ ਵਾਰ ਕਿੰਨੇ ਲੋਕ ਹਾਰਸਾਗ੍ਰਸਤ ਹੋਏ ਆ ਅਸੀਂ ਪਹਿਲਾਂ ਆਪ ਬਦਲ ਗਏ ਭਾਰਤ ਦੇ ਕਾਨੂੰਨ ਦੇ ਬਾਰੇ ਫਿਕਰ ਕਰ ਗਏ ਅਸੀਂ ਅਮਰੀਕਾ ਦੇ ਕਾਨੂੰਨ ਦੇ ਵਿੱਚ ਇਸ ਵੇਲੇ ਗੁਣਾ ਘਟਾਓ ਕਰਨੀ ਬੰਦ ਕਰ ਗਏ ਕਿਉਂਕਿ ਉਹਦਾ ਅਸਰ ਵੀ ਕੋਈ ਨਹੀਂਗਾ ਉਹ ਤਾਂ ਇੱਥੇ ਆਪਾਂ ਪੜਾਸ ਕੱਢ ਲਈ ਆਪਾਂ ਮੁਖਤਿਆਰ ਸਿੰਘ ਨੇ ਦੀਪਕ ਕੁਮਾਰ ਨੂੰ ਗਲਾਂ ਕੜਤੀਆਂ ਦੀਪਕ ਨੇ ਰਜੇਸ਼ ਨੂੰ ਕੜਤੀਆਂ ਰਜੇਸ਼ ਨੇ ਸੰਤ ਸਿੰਘ ਨੂੰ ਕੜਤੀਆਂ ਇਹ ਤਾਂ ਆਪਸ ਦੇ ਵਿੱਚ ਚੱਲੀ ਜਾਂਦਾ ਨਾ ਪਰ ਆਪਾਂ ਇਸ ਗੱਲ ਦੇ ਉੱਤੇ ਊਲਾਰਵਾਦੀ ਨਾ ਹੋਈਏ ਇਹ ਗੱਲ ਬਿਲਕੁਲ ਸੱਚ ਆ ਚਿੱਟੇ ਰਣ ਵਾਂਗੂ ਸਾਫ਼ ਆ ਕਿ ਉਹਦੇ ਵੱਲੋਂ ਗਲਤ ਯੂ-ਟਰਨ ਲੈਣ ਦੇ ਕਰਕੇ ਤਿੰਨ ਬੇਕਸੂਰ ਮਾਰੇ ਗਏ ਆ ਇਹ ਵੀ ਗੱਲ ਸੱਚ ਆ ਕਿ ਸਾਡੇ ਭਾਈਚਾਰੇ ਦਾ ਬੰਦਾ ਇਸ ਕਰਕੇ ਸਾਡੇ ਜਜ਼ਬਾਤ ਨਾਲ ਜੁੜੇ ਆ ਇਹ ਵੀ ਗੱਲ ਸੱਚੀ ਆ ਕਿ ਉਹਦੀ ਇਸ ਗਲਤੀ ਦੇ ਕਰਕੇ ਪੰਜਾਬ ਦੇ ਤੇ ਭਾਰਤ ਦੇ ਹੋਰ ਜਿਹੜੇ ਵੱਖ-ਵੱਖ ਡਰਾਈਵਰ ਵੀਜ਼ੇ ਤੇ ਜਾਣਾ ਚਾਹੁੰਦੇ ਆ ਜਿਹਨਾਂ ਨੇ ਡਰਾਈਵਰ ਵਾਲਾ ਵਰਕ ਪਰਮਿਟ ਲੈਣਾ ਉਹਨਾਂ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਗਈ ਆ ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ ਵੀ ਜੇਕਰ ਗਲਤੀ ਕੋਈ ਜਾਣੇਵਤ ਕਰੇ ਕੋਈ ਅਣਜਾਣੇ ਦੇ ਵਿੱਚ ਕਰੇ ਕਈ ਵਾਰੀ ਗਲਤੀਆਂ ਕਰਨੀਆਂ ਚਾਹੁੰਦਾ ਨਹੀਂ ਹੁੰਦਾ ਬੰਦਾ ਗਲਤੀ ਹੋ ਜਾਂਦੀ ਆ ਕਈ ਵਾਰੀ ਜਿਹੜੇ ਸਾਡੇ ਪੰਜਾਬੀ ਅਸੀਂ ਸ਼ੈਰਡਨ ਪਲਾਜ਼ਾ ਵੱਲ ਕੁਝ ਕ ਮੁੰਡੇ ਕੁੜੀਆਂ ਦੀਆਂ ਵੀਡੀਓ ਅਕਸਰ ਵੇਖੀਆਂ ਜਿਹੜੇ ਕਿ ਜਾਣਬੁੱਝ ਕੇ ਇਲਤਾਂ ਕਰਦੇ ਜੁੜੀਆਂ ਚੀਜ਼ਾਂ ਇੱਥੋਂ ਲੈ ਕੇ ਗਏ ਆ ਉੱਥੇ ਵੀ ਨਹੀਂ ਛੱਡਦੇ ਉਹਨਾਂ ਦੇ ਕਰਕੇ ਵੀ ਅਜੇ ਤੱਕ ਕਿੰਨੇ ਸਟੂਡੈਂਟ ਬੱਚੇ ਮੁੰਡੇ ਕੁੜੀਆਂ ਦੇ ਭਵਿੱਖ ਦੇ ਉੱਤੇ ਸਵਾਲ ਖੜਾ ਹੋਇਆ ਉਹਨਾਂ ਸਾਰਿਆਂ ਨੂੰ ਇੱਕੋ ਰਸੇ ਬੰਨਿਆ ਗਿਆ ਗਲਤੀਆਂ ਕੁਝਕਦੀਆਂ ਸਾਰੇ ਇੱਕੋ ਰਸੇ ਬੰਨੇ ਜਾਂਦੇ ਆ ਇੱਥੇ ਵੀ ਹਰਜਿੰਦਰ ਸਿੰਘ ਦੇ ਕੋਲੋਂ ਹੋਈ ਗਲਤੀ ਦੇ ਨਾਲ ਤੇ ਸਾਰੇ ਇੱਕੋ ਰਸੇ ਬੰਨ ਦਿੱਤੇ ਨਾ ਉਹਨਾਂ ਨੇ ਉੱਥੋਂ ਨਹੀਂ ਸਰਕਾਰ ਨੇ ਉੱਥੇ ਵੀ ਰਾਜਨੀਤੀ ਚੱਲ ਪਈ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਰਾਜਨੀਤੀ ਕੀ ਚੱਲ ਪਈ ਆ ਇਹ ਹੁਣ ਪਤਾ ਲੱਗਾ ਜੀ ਕੈਲੀਫੋਰਨੀਆ ਦੇ ਗਵਰਨਰ ਦੇ ਉੱਤੇ ਡੋਨਲਡ ਟਰੰਪ ਸਰਕਾਰ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਆ ਉਹ ਕਹਿੰਦੇ ਦੇਖੋ ਜੀ ਤੁਸੀਂ ਇੱਥੇ ਸਿਸਟਮ ਨਹੀਂ ਸਹੀ ਹੈਗਾ ਤੇ ਇਹੋ ਜਿਹੇ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਹੁਣ ਉਥੋਂ ਦੇ ਗਵਰਨਰ ਆਫਿਸ ਦੇ ਵਿੱਚੋਂ ਖਬਰ ਆਈ ਆ ਉਹ ਕਹਿੰਦੇ ਵੀ ਭਾਈ ਜਦੋਂ ਤੁਹਾਡੀ ਸਰਕਾਰ ਸੀ ਇਹ ਤੁਹਾਡੇ ਵੱਲੋਂ ਕਿਹੜਾ ਘਟਕੀਤੀ ਗਈ ਆ ਤੁਸੀਂ ਵੀ ਇਦਾਂ ਦਾ ਕੁਝ ਕਰਦੇ ਰਹੇ ਆ ਅਸਲ ਵਿੱਚ ਜੋ ਬਾਈਡਨ ਦੀ ਸਰਕਾਰ ਸੀ ਜਦੋਂ ਇਸ ਮੁੰਡੇ ਨੂੰ ਹਰਜਿੰਦਰ ਸਿੰਘ ਨੂੰ ਇਹ ਡਰਾਈਵਰ ਵਾਲਾ ਪਰਮਿਟ ਮਿਲਿਆ ਜਦੋਂ ਉਹਨੂੰ ਉੱਥੇ ਡਰਾਈਵਿੰਗ ਲਾਇਸੈਂਸ ਮਿਲਿਆ ਜਦੋਂ ਉਹਨੂੰ ਉੱਥੇ ਕਾਰੋਬਾਰੀ ਤੌਰ ਦੇ ਉੱਤੇ ਟਰੱਕ ਚਲਾਉਣ ਦੀ ਇਜਾਜ਼ਤ ਮਿਲੀ ਆ ਇੱਕ ਤਾਂ ਇਥੋਂ ਇਹ ਗੱਲ ਕਲੀਅਰ ਹੋ ਗਈ ਵੀ ਜਿਹੜੀ ਰਾਜਨੀਤੀ ਪੰਜਾਬ ਤੇ ਸਮੁੱਚੇ ਭਾਰਤ ਦੇ ਵਿੱਚ ਇੱਕ ਧਿਰ ਦੂਜੀ ਧਿਰ ਦੀ ਪਿੱਠ ਲਮਾਉਣ ਲਈ ਕਰਦੀ ਆ ਇਹੇ ਉੱਥੇ ਵੀ ਚੱਲ ਰਹੀ ਆ ਅਮਰੀਕਾ ਦੇ ਵਿੱਚ ਇਸ ਵੇਲੇ ਸਰਕਾਰ ਆ ਜਿਹੜੀ ਉਹ ਟਰੰਪ ਦੀ ਆ ਪਰ ਕਈ ਸੂਬਿਆਂ ਦੇ ਵਿੱਚ ਇਸ ਤੋਂ ਉਲਟ ਵੀ ਆ ਸੂਬਾਈ ਸਰਕਾਰਾਂ ਦੇ ਵਿੱਚ ਫਰਕ ਆ ਦੇਸ਼ ਦੇ ਵਿੱਚ ਸਰਕਾਰ ਟਰੰਪ ਦੀ ਆ ਉਹ ਆਪਸ ਦੇ ਵਿੱਚ ਭੜ ਰਹੇ ਵੀ ਤੁਸੀਂ ਕਿਹੜਾ ਚੰਗੇ ਆ ਤੁਹਾਡੇ ਕਰਕੇ ਆਏ ਹੋਇਆ ਕਿ ਤੁਸੀਂ ਐ ਕੀਤਾ ਤੁਸੀਂ ਐ ਕੀਤਾ ਇਹ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਉੱਤੇ ਸਵਾਲ ਖੜਾ ਕਰਨ ਲੱਗ ਪਏ ਇੱਕ ਦੂਜੇ ਦੇ ਉੱਤੇ ਕਿਹੜੇ ਕੱਢਣ ਦੇ ਲਈ ਜਾਂ ਦੂਜੇ ਦੀ ਪਿੱਠ ਲਮਾਉਣ ਦੇ ਲਈ ਦੂਜੀ ਗੱਲ ਇਹ ਆ ਕਿ ਹਰਜਿੰਦਰ ਸਿੰਘ ਤੋਂ ਆਪਾਂ ਸਬਕ ਲਗੇ ਕਿ ਸੜਕੀ ਨਿਯਮਾਂ ਦੀ ਹਮੇਸ਼ਾ ਪਾਲਣਾ ਕਰਨੀ ਇੱਥੇ ਵੀ ਤੇ ਉੱਥੇ ਵੀ ਇੱਥੇ ਆਪਾਂ ਹੋਰ ਗੱਲ ਸੋਚ ਲੈਨੇ ਵੀ ਚਲੋ ਕੋਈ ਨਹੀਂ ਲੈ ਦੇ ਕੇ ਕਰ ਲੈਨੇ ਆ ਯਾਰ ਵਿੱਚ ਬੰਦੇ ਪਾਲਾਂਗੇ ਮਹੀਨੇ ਬਾਅਦ ਮਾਮਲਾ ਠੰਡਾ ਹੋ ਜਾਂਦਾ ਸ਼ਾਇਦ ਉੱਥੇ ਹੋ ਜੇ ਜਾਂ ਨਾ ਹੋ ਜੇ ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂਗਾ ਜੇ ਹੋ ਵੀ ਜਾਵੇ ਉਹਨਾਂ ਦੇ ਤਿੰਨਾਂ ਦੇ ਪਰਿਵਾਰਕ ਮੈਂਬਰ ਇਹ ਗੱਲ ਕਹਿ ਵੀ ਦੇਣ ਜੇ ਤੇ ਫਿਰ ਪਤਾ ਨਹੀਂ ਉੱਥੋਂ ਦੇ ਕਾਨੂੰਨ ਨੇ ਕਿਹੜੇ ਪਾਸੇ ਦਾ ਮੋੜ ਘਟਣਾ ਮੇਰੀ ਬੇਨਤੀ ਸਿਰਫ ਇਹ ਆ ਵੀ ਇਸ ਗੱਲ ਨੂੰ ਆਪਾਂ ਅਮਰੀਕਾ ਦੇ ਕਾਨੂੰਨ ਨਾਲ ਸੰਬੰਧਿਤ ਹੀ ਸਮਝ ਗਏ ਉੱਥੇ ਗਲਤੀ ਹੋਈ ਆ ਉੱਥੇ ਹੀ ਫਲੋਰੀਡਾ ਇਹ ਕੋਈ ਤਰਨਤਾਰਨ ਦੇ ਵਿੱਚ ਨਹੀਂ ਫਰੀਰਕੋਰਟ ਦੇ ਵਿੱਚ ਨਹੀਂ ਇਹ ਹੁਸ਼ਿਆਰਪੁਰ ਦੇ ਵਿੱਚ ਨਹੀਂ ਇਹ ਮੁਕਸਰ ਸਾਹਿਬ ਦੇ ਵਿੱਚ ਨਹੀਂ ਇਹ ਜਲੰਧਰ ਦੇ ਵਿੱਚ ਨਹੀਂ ਅਮਰੀਕਾ ਦੇ ਵਿੱਚ ਫਲੋਰੀਡਾ ਤੇ ਪੰਜਾਬ ਦੇ ਵਿੱਚ ਪੰਜਾਬੀ ਆਪਸ ਦੇ ਵਿੱਚ ਗਾਲੋ-ਗਾਲੀ ਹੋ ਜਾਂਦੀ ਆ ਮੈਂ ਦੋ ਤਿੰਨ ਅਜੇ ਟਿੱਪਣੀਆਂ ਦੇਖੀਆਂ ਉਹਦੇ ਵਿੱਚ ਇੱਕ ਜਣਾ ਕਹਿੰਦਾ ਵੀ ਭਾਈ ਇਹ ਬੰਦੇ ਦਾ ਕਸੂਰ ਕੀ ਆ ਇੰਉਂ ਤਾਂ ਗਲਤੀ ਕਿਸੇ ਤੋਂ ਵੀ ਹੋ ਜਾਂਦੀ ਆ ਦੂਜਾ ਉਹਨੂੰ ਥੱਲੇ ਗਾਲਾਂ ਕੱਢ ਰਿਹਾ ਚਵੜਾ ਤੂਕੜਾ ਚੰਗਾ ਤੁਸੀਂ ਸ਼ਰਮ ਲਈ ਆ ਤੁਸੀਂ ਆਪ ਕਿਹੋ ਜੇ ਆ ਉਹਨੂੰ ਤਾਂ ਫਾਹੇ ਲੱਗਣਾ ਚਾਹੀਦਾ ਉਹਨੂੰ ਫਾਹੇ ਲਾ ਦੇਣਾ ਚਾਹੀਦਾ ਉਹ ਕਾਤਲ ਆ ਉਹ ਆਪਸ ਦੇ ਵਿੱਚ ਲੜੀਆਂ ਦੇ ਫਿਰ ਉਹ ਥੱਲੇ ਹੋਰ ਉਹਨੂੰ ਗਾਲਾਂ ਕੱਢੀ ਜਾਂਦੇ ਆ ਤੁਹਾਡੀਆਂ ਇਹਨਾਂ ਗਾਲਾਂ ਦੇ ਨਾਲ ਉਥੋਂ ਦੇ ਕਾਨੂੰਨ ਦੇ ਉੱਤੇ ਕੋਈ ਅਸਰ ਨਹੀਂਗਾ ਹਾਂ ਜਿਹੜੀ ਪਟੀਸ਼ਨ ਚੱਲ ਰਹੀ ਆ ਪਟੀਸ਼ਨ ਦਸਖਤੀ ਪਟੀਸ਼ਨ ਚੱਲਦੀ ਆ ਹੋ ਸਕਦਾ ਇਹਦਾ ਕੋਈ ਪ੍ਰਭਵੀਖੀ ਅਸਰ ਹੋਵੇ ਮੈਨੂੰ ਇਹਦੇ ਬਾਰੇ ਵੀ ਗਿਆਨ ਨਹੀਂ ਆ ਪਰ ਇੰਨਾ ਗਿਆਨ ਜ਼ਰੂਰ ਆ ਵੀ ਪਹਿਲਾਂ ਤੁਸੀਂ ਟਰੈਕਟਰ ਵਾਲੀ ਕੁੜੀ ਤੇ ਕੈਨੇਡਾ ਵਾਲੇ ਮੁੰਡੇ ਦੇ ਪਿੱਛੇ ਖਪੇ ਤੇ ਹੁਣ ਤੁਸੀਂ ਇਸ ਗੱਲ ਦੇ ਬਾਰੇ ਖਪੀ ਜਾਂਦੇ ਨਾ ਤੁਸੀਂ ਫਲੋਟਡਾ ਦੇ ਵਿੱਚ ਜਾ ਕੇ ਦੇਖਿਆ ਜਿਹੜੇ ਤਾਂ ਜਾਣਦੇ ਆ ਜਿਨ੍ਹਾਂ ਨੂੰ ਉੱਥੋਂ ਦੇ ਬਾਰੇ ਪਤਾ ਜਿਨ੍ਹਾਂ ਨੂੰ ਯੂ ਟਰਨ ਲੈਣਾ ਚਾਹੀਦਾ ਸੀ ਕਿ ਨਹੀਂ ਲੈਣਾ ਪਤਾ ਜਿਹੜੇ ਉੱਥੋਂ ਦੇ ਕਾਨੂੰਨ ਦੇ ਬਾਰੇ ਜਾਣਦੇ ਆ ਉਹ ਤਾਂ ਗੱਲ ਸਹੀ ਸਮਝੀ ਪਰ ਬਾਕੀ ਮੇਰੇ ਵਰਗੇ ਬੈਠੇ ਇੱਥੇ ਐਵੇਂ ਹੀ ਨਾਲ ਦੇ ਸ਼ਹਿਰ ਵਾਲੇ ਨਾਲ ਬਿਗਾੜੀ ਜਾਣ ਉਹ ਕਿਸੇ ਦੀ ਫੋਟੋ ਕੋਈ ਕਿਸ ਨੇ ਕਿਹੜੀ ਲਾਈ ਆ ਉਹਦੇ ਪਿੱਛੇ ਗਾਲਾਂ ਕੱਢੀ ਜਾਣ ਵੀ ਲੈ ਤੂੰ ਸਾਹਮਣੇ ਆ ਜਾ ਬੰਦੇ ਦਾ ਪੁੱਤਾਂ ਤਾਂ ਆਪਾਂ ਨੂੰ ਕੋਈ ਹੋਰ ਕੰਮ ਜੇ ਹੈਗਾ ਆਪਾਂ ਉਹ ਕਰ ਲਈਏ ਮੇਰੀ ਬੇਨਤੀ ਆ ਹਰਜਿੰਦਰ ਸਿੰਘਾ ਜਿਹੜਾ ਜਾਂ ਹਰਜਿੰਦਰ ਸਿੰਘ ਦਾ ਪਰਿਵਾਰ ਆ ਜਿਹੜਾ ਉਹਦੇ ਨਾਲ ਹਮਦਰਦੀ ਆ ਹਰਜਿੰਦਰ ਸਿੰਘ ਇਸ ਕਾਨੂੰਨੀ ਚੁੰਗਲ ਦੇ ਵਿੱਚੋਂ ਨਿਕਲ ਜਾਵੇ ਹਰਜਿੰਦਰ ਸਿੰਘ ਦੇ ਪ੍ਰਤੀ ਹਮਦਰਦੀ ਦੀ ਭਾਵਨਾ ਵੀ ਹੋਵੇ ਹਰਜਿੰਦਰ ਸਿੰਘ ਨੂੰ ਘੱਟ ਤੋਂ ਘੱਟ ਸਦਾ ਹੋਵੇ ਉਹਦੇ ਪਰਿਵਾਰ ਦੇ ਹਾਲਾਤ ਨੂੰ ਅਸੀਂ ਸਮਝ ਸਕਦੇ ਆ ਕੋਈ ਵੀ ਬੰਦਾ ਇੱਥੋਂ ਮਜਬੂਰੀ ਚ ਜਾਂਦਾ ਪਰ ਮੈਂ ਹਮੇਸ਼ਾ ਇਹ ਵੀ ਗੱਲ ਕਹਿੰਦਾ ਕਿ ਮਜਬੂਰੀ ਜਿਹੜੀ ਆ ਹਾਲਾਤ ਆ ਜਿਹੜੇ ਵਰਤਮਾਨ ਇਹ ਅਸੀਂ ਬਦਲਣ ਦੇ ਲਈ ਜਦੋਂ ਕਿਸੇ ਹੋਰ ਥਾਂ ਤੇ ਜਾਂਦੇ ਆ ਤਾਂ ਸਾਡੀਆਂ ਜ਼ਿੰਮੇਵਾਰੀਆਂ 100 ਗੁਣਾ ਵੱਧ ਜਾਂਦੀਆਂ ਵੀ ਸਾਡੇ ਕਰਕੇ ਕੁਝ ਐਸਾ ਨਾ ਹੋ ਜੇ ਜਿਹਦੇ ਕਰਕੇ ਸਾਡੀਆਂ ਖਬਰਾਂ ਉਲਟ ਤਰੀਕੇ ਦੇ ਨਾਲ ਆਉਣ ਜਿਹਦੇ ਕਰਕੇ ਸਾਡੇ ਜਿਹੜੇ ਪੈਸੇ ਲੱਗੇ ਉਹ ਵੀ ਡੁੱਬ ਜਾਣ ਪਤਾ ਨਹੀਂ ਕਿੰਨੇ ਪੈਸਿਆਂ ਦੇ ਵਿੱਚ 2118 ਦੇ ਵਿੱਚ ਕੰਦ ਟੱਪ ਕੇ ਮੈਕਸੀਕੋ ਵਾਲੀ ਹਰਜਿੰਦਰ ਸਿੰਘ ਗਿਆ ਹੋਣਾ ਉੱਥੇ ਤੇ ਪਤਾ ਨਹੀਂ ਉਹਦਾ ਵਿਆਜ ਪੂਰਾ ਹੋਇਆ ਹੋਣਾ ਕਿ ਮੂਲ ਲੱਥਾ ਹੋਣਾ ਕਿ ਨਹੀਂ ਲੱਥਾ ਹੋਣਾ ਪਰ ਜਿਹੜੀ ਵਿਫਤਾ ਆਣ ਪਈ ਉਹਦੇ ਕਰਕੇ ਟੱਬਰ ਇੱਥੇ ਸੁੱਕ ਜਾਣਾ ਇੱਥੋਂ ਦੇ ਟੱਬਰ ਦਾ ਵੀ ਆਸਰਾ ਬਣਨਾ ਚਾਹੀਦਾ ਤੇ ਹਰਜਿੰਦਰ ਸਿੰਘ ਦੇ ਲਈ ਪੰਜਾਬੀਆਂ ਦੀ ਹਮਦਰਦੀ ਦੀ ਸੀ ਕਦਰ ਕਰਦੇ ਆ ਪਰ ਇਹ ਕਦਰ ਆਪਾਂ ਨੂੰ ਉਦੋਂ ਵੀ ਕਰਨੀ ਚਾਹੀਦੀ ਹੈ ਜਦੋਂ ਇੱਥੇ ਮੰਨ ਲਓ ਉਦਾਹਰਨ ਦੇ ਤੌਰ ਤੇ ਇੱਥੇ ਕੋਈ ਪ੍ਰਵਾਸੀ ਮਜ਼ਦੂਰ ਟਰਾਲਾ ਚਲਾ ਰਿਆ ਉਹਦੇ ਕੋਲੋਂ ਤਿੰਨ ਪੰਜਾਬੀ ਮਰ ਜਾਣ ਫਿਰ ਆਪਾਂ ਉਦੋਂ ਵੀ ਇਹ ਭਾਵਨਾ ਰੱਖਣੀ ਆ ਫਿਰ ਗੱਲੇ ਵੀ ਆ ਜੇ ਮੰਨ ਲਓ ਉੱਥੇ ਕੋਈ ਕਾਲਾ ਜਾਂ ਗੋਰਾ ਚਲਾ ਰਿਆ ਟਰੱਕ ਟਰਾਲਾ ਜਾਂ ਕੋਈ ਕਾਰ ਚਲਾ ਰਿਆ ਉਹਦੇ ਕੋਲੋਂ 2 ਜਾਂ 3 ਪੰਜਾਬੀ ਜਾਂ ਕੋਈ ਹੋਰ ਦੀ ਮੌਤ ਹੋ ਜੇ ਫਿਰ ਆਪਾਂ ਉੱਥੇ ਵੀ ਇਹ ਖਿਆਲ ਰੱਖਾਂਗੇ ਕਿ ਭਾਈ ਅਚਾਨਕ ਹੋਇਆ ਕਿਸੇ ਦਾ ਕੋਈ ਜੀ ਥੋੜੀ ਕਰਨਾ ਸੀ ਕਤਲ ਕਰਨ ਨੂੰ ਇਹ ਤਾਂ ਕਿਤੇ ਵੀ ਹਰਸਾ ਵਾਪਰ ਸਕਦਾ ਫਿਰ ਆਪਾਂ ਮੌਕੇ ਦੇ ਮੁਤਾਬਕ ਬਦਲਿਆ ਨਾ ਕਰੀਏ ਆਪਣਾ ਸਟੈਂਡ ਹੋਣਾ ਚਾਹੀਦਾ ਵੀ ਭਾਈ ਆਹ ਗੱਲ ਗਲਤ ਹੈ ਤਾਂ ਗਲਤ ਹੈ ਆ ਸਹੀ ਹੈ ਤਾਂ ਸਹੀ ਹੈ ਜੇ ਆਪਣਾ ਅਜੇ ਸਾਡੇ ਵਿਚਾਰ ਕਈ ਵਾਰੀ ਹੋਰ ਹੋ ਜਾਂਦੇ ਆ ਜੇ ਦੂਜਾ ਅਜੇ ਫਿਰ ਅਸੀਂ ਕਹਿੰਦੇ ਨਹੀਂ ਜੀ ਕਿ ਹੁਣ ਸਾਡੇ ਵਿਚਾਰ ਆਹਾ ਹਰਜਿੰਦਰ ਸਿੰਘ ਦੇ ਪਰਿਵਾਰ ਨਾਲ ਹਮਦਰਦੀ ਹਰਜਿੰਦਰ ਸਿੰਘ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ ਉਹਨੂੰ ਡਿਪੋਰਟ ਨਾ ਕੀਤਾ ਜਾਵੇ ਇਹ ਅਸੀਂ ਇੱਛਾ ਪਾਲਦੇ ਆ ਪਰ ਸਾਡੀ ਇੱਛਾ ਮੁਤਾਬਕ ਥੋੜੀ ਉਹਨੂੰ ਰੱਖਣਾ ਜਾਂ ਕੱਢਣਾ ਉਦੇ ਭਰਾ ਨੂੰ ਹਰਨੀਤ ਨੂੰ ਫੜ ਲਿਆ ਸਾਡੀ ਇੱਛਾ ਮਤਾ ਕੋ ਥੋੜੀ ਫੜਿਆ ਹੋਇਆ ਤੇ ਮਾਰਾ ਹੀ ਹੈ ਹਾਂਜੀ ਤੇ ਇਹ ਆਇਆ ਯੂ ਟਰਨ ਜਿਹੜਾ ਨਾ ਇਹ ਉਦੋਂ ਬੰਦੇ ਦਾ ਮਸਲਾ ਬਣਦਾ ਐਕਸੀਡੈਂਟ ਦਾ ਜਦੋਂ ਉਹ ਬੰਦਾ ਜਲਦੀ ਕਰਦਾ ਤੇ ਕਹਿ ਦਿੰਦਾ ਪਿਛਲੇ ਯੂ ਟਰਨ ਤੋਂ ਹੀ ਮੋੜ ਲਈਏ ਜਾਂ ਇੱਥੋਂ ਹੀ ਮੋੜ ਲਈਏ ਕਿਹੜੀ ਕੋਈ ਕੁਛ ਆ ਰਹੀ ਹੈ ਲੇਕਿਨ ਉਦੋਂ ਪਤਾ ਲੱਗਦਾ ਜਦੋਂ ਹਾਦਸਾ ਹੋ ਜਾਂਦਾ ਹਾਂਜੀ ਇਹ ਜਿਹੜੇ ਰੋਡ ਸੇਫਟੀ ਹੈ ਨਾ ਇੰਨੀ ਤੇ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਪੂਰੀ ਦੁਨੀਆ 'ਚ ਕਿਉਂਕਿ ਜਾਨਾਂ ਨੇ ਰੋੜਾਂ ਦੇ ਲਗੀਆਂ ਫਿਰਦੀਆਂ ਲੋਕ ਤੇ ਤੁਹਾਡੀ ਇੱਕ ਨਿੱਕੀ ਜਿਹੀ ਗਲਤੀ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਜਨਨ ਕੋਣ ਇੱਕ ਫੈਮਿਲੀ ਦੇ ਤਿੰਨ ਜੀ ਚਲੇ ਗਏ ਹਾਂਜੀ ਤਿੰਨ ਜੀ ਚਲੇ ਗਏ ਨੇ ਇੱਕ ਪਾਸੇ ਤਿੰਨ ਜੀ ਚਲੇ ਗਏ ਨੇ ਦੂਸਰੇ ਪਾਸੇ ਦੋ ਜੀਆਂ ਨੂੰ ਪ੍ਰੋਬਲਮ ਵੀ ਹੋ ਰਹੀ ਹੈ ਮਤਲਬ ਕਿ ਇੱਕ ਨੂੰ ਸਜ਼ਾ ਹੋ ਸਕਦੀ ਹੈ ਦੂਸਰੇ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਬਿਲਕੁਲ ਬਿਲਕੁਲ ਜੇ ਉਹ ਇੱਕ ਇਹ ਜਿਹੜੇ 45 ਸਾਲ ਉਹਨਾਂ ਨੂੰ ਕੈਦ ਹੋ ਜਾਂਦੀ ਅਰਜਿੰਦਰ ਹਰਜਿੰਦਰ ਸਿੰਘ ਨੂੰ ਤੇ ਤਕਰੀਬਨ ਉਹਨਾਂ ਦੇ ਵਿੱਚ ਸਾਰੀ ਜ਼ਿੰਦਗੀ ਫਿਰ ਜੇਲ੍ਹ ਚ ਹੀ ਚੱਲੀ ਹੈ ਹਾਂ ਜੀ 45 ਸਾਲ ਉਹ 40 40 ਸਾਲ ਉਮਰ ਸ਼ਾਇਦ ਹੋਵੇ 35 35 ਸਾਲ ਹੋਣੀ ਹੈ ਉਹ ਜਿਸ ਤਰ੍ਹਾਂ ਉਹਨਾਂ ਦੀ ਵੀਡੀਓ ਆਪਾਂ ਦੇਖੀਏ ਲੇਕਿਨ ਇਹ ਇੱਕ ਚੀਜ਼ ਹੁੰਦੀ ਕਿ ਗਲਤੀਆਂ ਬੰਦਾ ਕਰਦਾ ਨਹੀਂਗਾ ਬੰਦੇ ਕੋਲ ਹੋ ਜਾਂਦੀਆਂ ਮਾੜਾ ਵਕਤ ਆਣ ਲੱਗਿਆ ਪਤਾ ਨਹੀਂ ਲੱਗਦਾ ਪਿਛਲੇ ਦਿਨਾਂ ਜੈਮਦਾਬਾਦ ਦੇ ਵਿੱਚ ਤੁਸੀਂ ਦੇਖਿਆ ਕਿ ਉੱਥੇ ਵੀ ਪਾਇਲਟ ਕੋਲ ਜਹਾਜ਼ ਗਿਰ ਗਿਆ 270 72 لیکن ਡੇਡਾ ਤੋਂ ਚਲੇਗੇ ਕਾਨੂੰਨ ਹੈ ਨਾ ਕਾਨੂੰਨ ਤੇ ਜ਼ਿਆਦਾ ਫਿਰ ਇਹ ਕਹਿੰਦਾ ਨਾ ਕਿ ਬਈ ਗਲਤੀ ਹੈ ਜਾਂ ਜਾਣ ਕੇ ਕੀਤਾ ਜੋ ਮਸਲਾ ਹੈ ਨਾ ਕਾਨੂੰਨ ਦੇ ਇਹ ਹੈ ਨਾ ਕਿ ਗਲਤੀ ਕੀਤੀ ਹੈ ਹਾਂ ਪੁਨਿਸ਼ਮੈਂਟ ਕਿਨੂੰ ਦੇਣੀ ਹੈ ਕਿਨੂੰ ਸਜ਼ਾ ਦੇਣੀ ਹੈ ਤੇ ਤੁਹਾਡੇ ਮੇਰੇ ਜਜ਼ਬਾਤ ਨਾਲ ਤੇ ਫਰਕ ਨਹੀਂ ਪੈਣਾ ਤੇ ਨਾ ਹੀ ਸਾਨੂੰ ਉਥੋਂ ਦੇ ਕਾਨੂੰਨ ਦਾ ਪਤਾ ਹੈ ਕਿ ਵੀ ਕੀ ਕਾਨੂੰਨ ਹੈ ਕੀ ਸਿਸਟਮ ਹੈ ਕਿਸ ਦੇ ਤਾ ਤੇ ਇੱਥੇ ਦੇ ਦਫਾ ਚੇਂਜ ਵੀ ਕਰਵਾ ਲੈਂਦੇ ਨੇ ਇੱਥੇ ਤਾਂ ਰੋੜਦੇ ਅਗਰ ਕਿਸੇ ਦਾ ਐਕਸੀਡੈਂਟ ਹੋ ਗਿਆ ਤੇ ਉਹ ਨੂਰਾ ਦਾ ਕਤਲ ਜਪਾ ਦਿੰਦੇ ਨੇ ਜਿਹੜੇ ਤਾਕਤਵਰ ਹੁੰਦੇ ਨੇ ਜਾਂ ਜਿਨ੍ਹਾਂ ਦੇ ਪਿੱਛੇ ਵਾਲੇ ਜੀ ਹਾਂ ਜਿਨ੍ਹਾਂ ਦਾ ਉਹ ਮਤਲਬ ਕਿ ਦਫਾ ਮੈਂ ਖਾਲ 23 ਹੈ ਜਾਂ 24 ਹੈ ਉਹ ਲਵਾ ਲੈਂਦੇ ਨੇ ਤੇ ਜਾਂ ਫਿਰ ਐਕਸੀਡੈਂਟ ਦੀ ਲਾ ਕੇ ਬਚਤ ਹੋ ਜਾਂਦੀ ਹੈ ਸਾਡੇ ਹੁੰਦੇ ਕੋ ਨਾ ਕਿ ਤੁਸੀਂ ਆਪਣੇ ਪਿਛਲੇ ਦਿਨ ਇੱਥੇ ਐਕਸੀਡੈਂਟ ਹੋਇਆ ਹੈ ਅ ਜਨਾਰਫ ਵਾਲੇ ਦੇ ਕੋਲ ਬੱਸ ਵਜੀ ਹੈ ਤੇ ਉਹਨੇ ਜੀ ਤਕਰੀਬਨ ਕਾਫੀ ਲੋਗ ਫੌਤ ਹੋ ਗਏ ਫਿਰ ਰੈਸਕਿਊ ਦੀ ਗੱਡੀ ਵਜੀ ਹੈ ਹਾਂ ਉਹਦਾ ਕਿੰਨਾ ਨੁਕਸਾਨ ਹੋਇਆ ਇਹ ਨਾ ਫਲੋਰੀਡਾ ਜੇ ਅੱਗੇ ਵੀ ਇੱਕ ਵਾਰੀ ਹਾਦਸਾ ਹੋਇਆ ਸੀ ਤੇ ਉਥੋਂ ਦੇ ਇੱਕ ਸਿੱਖ ਉਦੋਂ ਸਿੱਖ ਦਾ ਪੰਜਾਬੀ ਸੀ ਕੋਈ ਉਹਨੂੰ ਕੋਲ ਹੋਇਆ ਸੀ ਤੇ ਉਹਨੂੰ 110 ਸਾਲ ਕੈਦ ਹੋਈ ਸੀ ਤੇ ਫਿਰ ਆ ਜਿਹੜੀ ਪਟੀਸ਼ਨ ਦਾਇਰ ਕੀਤੀ ਤੇ ਜਿਹੜਾ ਮੋੜ ਕੇ ਆਉਂਦੇ ਤੇ ਦਸਖਤ ਕੀਤੇ ਨਾ VOTING ਟਾਈਪ ਜਿਹੜਾ ਕੰਮ ਹੋਇਆ ਇਹਦੀ ਵਇਦ ਫਿਰ ਅਮਰੀਕਾ ਦੀ ਗਵਰਨਮੈਂਟ ਨੇ ਨਾ ਉਹਦੀ سزا ਘਟਾ ਕੇ 110 ਸਾਲ ਤੋਂ ਸੋ ਸਾਲ ਘਟਾ ਦਿੱਤੇ 10 ਸਾਲ ਨੂੰ ਰਹਿ ਗਈ ਇਹਦੇ ਨਾਲ ਵੀ ਫਰਕ ਪਏਗਾ ਤੇ ਇਸ ਮਾੜੇ ਵਕਤ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਕਿਉਂਕਿ ਮੈਂ ਉਹ ਅਮਰੀਕਾ ਦੇ ਆਪਣੇ ਕਾਨੂੰਨ ਨੇ ਰੂਲ ਰੈਗੂਲੇਸ਼ਨ ਨੇ ਲੇਕਿਨ ਅਸੀਂ ਇਹ ਕਹਿ ਸਕਦੇ ਆ ਕਿ ਜਿਹੜੇ ਪੰਜਾਬੀ ਇੱਥੇ ਬੈਠੇ ਈਵਨ ਕਿ ਟਰਾਲਿਆਂ ਵਾਲਿਆਂ ਦੀਆਂ ਜਈਆਂ ਮੈਂ ਵੀਡੀਓ ਵੇਖੀਆਂ ਉਹ ਕਹਿੰਦੇ ਨੇ ਇਹਨੂੰ ਟਰਾਲਾ ਨਹੀਂ ਚਲਾਉਣਾ ਆਂਦਾ ਇੱਥੇ ਮੂੰਹ ਚੱਕ ਕੇ ਆ ਜਾਂਦੇ ਨੇ ਇਸ ਤਰ੍ਹਾਂ ਯਾਨੀ ਕਿ ਉਹਨਾਂ ਵਾਸਤੇ ਮੁਸ਼ਕਲ ਦੀ ਘੜੀ ਹੈ ਜੇ ਸਾਥ ਦੇਣ ਤੇ ਜਿਹੜੇ ਜਾਣੇ ਉਥੇ ਚਲੇ ਗਏ ਨੇ ਜਿਹੜੇ ਭਾਈ ਜਿਹੜੇ ਲੋਕ ਦੂਸਰੀ ਗੱਲਾਂ ਵੀ ਕਰ ਰਹੇ ਨੇ ਉਹ ਇਸੇ ਤੋਂ ਕਰ ਰਹੇ ਨੇ ਕਿ ਉਹਨਾਂ ਨੂੰ ਆਪਣਾ ਪਾਲਾ ਹੈ ਕਿ ਇਹ ਇਥੋਂ ਦੇ ਮੁਲਕਾਂ ਦੇ ਕਾਨੂੰਨ ਇਸ ਤਰ੍ਹਾਂ ਦੇ ਨੇ ਸਾਾਨੂੰ ਕਿਤੇ ਕੱਢ ਨਾ ਦੇ ਸਾਡੇ ਵਾਸਤੇ ਨਾ ਸਖਤੀ ਹੋ ਜਾਵੇ ਇਹ ਵੀ ਚੀਜ਼ਾਂ ਦੇ ਨਾਲ ਨੇ ਨਾ ਕਿ ਉਥੇ ਹੋਰ بڑے ਲੋਕਾਂ ਦਾ ਰੋਜ਼ਗਾਰ ਟਰੱਕਿੰਗ ਨਾਲ ਜੁੜਿਆ ਹੈ ਟਰੱਕ ਚਲਾਉਂਦੇ ਨੇ ਉਥੇ ਤੇ ਫਿਰ ਉਹ ਪਾਕਿਸਤਾਨੀ ਹੋਣ ਇੰਡੀਅਨ ਪਾਕਿਸਤਾਨ ਦੇ ਬਹੁਤ ਕੰਮ ਨੇ ਇੰਡੀਅਨ ਨੇ ਜ਼ਿਆਦਾਤਰ ਇਵਨ ਕਿ ਆਪਣੇ ਨਾਲ ਬਹੁਤ سارے ਜਿਹੜੇ ਟਰਾਲਾ ਚਲਾਉਂਦੇ ਨੇ ਉਹ ਆਪਣੇ ਨਾਲ رابطہ ਕਰਦੇ ਨੇ ਯਾ ਹਾਂਜੀ ਅਕਸਰ ਸਾਡੇ ਨਾਲ ਕਾਲਾਂ ਕਰਦੇ ਨੇ ਉਹਦੀ ਯਾਦ ਹੈ ਕਿ بڑے ਦੋਸਤ ਨੇ ਫਿਰ ਉਥੋਂ ਦੀ ਟਰਕਿੰਗ ਦੀ ਇੱਕ ਹੋਰ ਗੱਲ ਲੇ ਉਤਸਨ ਦਾ ਟਰੱਕ ਇਥੋਂ ਦਰਾਂ ਦਾ ਨਹੀਂ ਕਿ ਵੀ ਵਿਚਾਰੀ 50 ਦੀ ਸਪੀਡ ਤੋਂ ਉੱਤੇ ਨਹੀਂ ਜਾਦਾ ਉਹ 120 140 ਦੀ ਸਪੀਡ ਤੇ ਵੀ ਜਾਂਦਾ ਜਿੰਨੀ ਇੱਥੇ ਕਾਰ ਨਹੀਂ ਜਾਂਦੀ ਸਾਡੇ ਰੋੜਾਂ ਤੇ ਤੇ ਉਹਨਾਂ ਦੇ ਰੋੜਾਂ ਦੇ ਮਤਲਬ ਕਿ ਉਹਨਾਂ ਨੇ ਰੋਡ ਬੜਾ ਰੋਡ ਦਾ ਸਿਸਟਮ ਬੜਾ ਅੱਛਾ ਕੀਤਾ ਹੈ ਮੇਰਾ خیال ਹੈ ਹਾਦਸਾ ਇਸ ਤਰ੍ਹਾਂ ਹੋਇਆ ਕਿ ਇਹਨੇ ਨਾ ਆਪਣੇ ਵੱਲ ਵੇਖਿਆ ਕਿ ਯਾਰ ਦੂਰ ਤੱਕ ਕੋਈ ਚੀਜ਼ ਨਹੀਂ ਆ ਰਹੀ ਤੇ ਇੱਥੋਂ ਮੈਂ ਯੂ ਟਰਨ ਮਾਰ ਲਵਾਂ ਲਾ ਤਾਂ ਹੋ ਸਕਦਾ ਹੈ ਕਿ ਉਹ ਵੀਡੀਓ ਵੀ ਮੈਂ ਵੇਖੀ ਹੋਈ ਹੈ ਹਰ ਪਾਸੇ ਚੱਲਦੀ ਪਈ ਹੈ ਕਿ ਉਹ ਜਦੋਂ ਨਾ ਜਦੋਂ ਆਨ ਕੇ ਗੱਡੀ ਵੱਜੀ ਉਹ ਬੜੀ ਤੇਜ਼ ਵੱਜੀ ਹੈ ਮਤਲਬ ਕਿ ਬੰਦੇ ਨੂੰ ਨਜ਼ਰ ਹੀ ਨਹੀਂ ਆਂਦਾ ਦੂਰ ਦੂਰ ਦਾ ਕੋਈ ਗੱਡੀ ਨਹੀਂ ਆ ਰਹੀ ਤੇ ਕਿਉਂਕਿ ਉਹ ਗੱਡੀਆਂ ਵੀ ਤੇਜ਼ ਚੱਲਦੀਆਂ ਉੱਥੇ ਤੇਜ਼ ਚੱਲਦੀਆਂ 150 ਕਿਲੋਮੀਟਰ ਦੀ ਸਪੀਡ ਅਗਰ ਟਰਾਲਾ 140 ਤੇ ਚੱਲ ਸਕਦਾ ਤੇ ਕਾਰ ਉੱਥੇ 180 90 ਤੇ ਚੱਲਦੀ ਹੋਣੀ ਫਿਰ ਤੇ ਫਿਰ ਉਹ ਬ੍ਰੇਕ ਲਾਂਦਿਆ ਲਾਂਦਿਆ ਤੈਨੂੰ ਪਤਾ ਕਿ ਦੁੱਕੇ ਲਾਉਂਦਿਆਂ ਫਿਰ ਟਰਾਲੇ ਜਦੋਂ ਕੱਟ ਲੈਣਾ ਉਹਨੂੰ ਜੇ ਮਿੰਟ ਇੱਕ ਅੱਧਾ ਮਿੰਟ ਤੇ ਲੱਗਣਾ ਹੈ ਨਾ ਉਹਨੂੰ ਜੋ ਭਾਵੇਂ ਨਜ਼ਰ ਨਹੀਂ ਵੀ ਆ ਰਿਹਾ ਲੇਕਿਨ ਅਗਰ ਆ ਬੰਦਾ ਓਵਰ ਸਪੀਡ ਵੀ ਆ ਸਕਦਾ ਹੈ ਅਗਲੇ ਬੰਦੇ ਦਾ ਹੋ ਸਕਦਾ ਐਸਾ ਕਿ ਉਹਨਾਂ ਨਾਲ ਬੰਦੇ ਨੂੰ ਮੈਂ ਤੇ ਦੇਖਿਆ ਕਿ ਅਕਸਰ ਸਾਡੇ ਵੀ ਪਾਕਿਸਤਾਨ 'ਚ ਵੀ ਹਾਦਸੇ ਤਾਂ ਹੀ ਹੁੰਦੇ ਨੇ ਕਿ ਯੂ-ਟਰਨ ਤੋਂ ਨਾ ਯਾਨੀ ਕਿ ਯਾ ਵੇਖਦੀ ਕੋ ਨਹੀਂ ਹਾਂਜੀ ਯਾਰ ਮੈਂ ਮਿੱਥੂ ਦਿਲ ਕਰਦਾ ਮੋੜ ਲੈਣੇ ਮੈਂ ਦੇਖਿਆ ਕਿ ਇੰਡੀਆ ਦੇ ਹੋਏ ਜੇ ਨੇ ਉਹ ਲੈਕਚਰ ਦਿੰਦੇ ਨੇ ਇੰਦੇ ਡਰਾਈਵਿੰਗ ਤੇ ਉਹਨਾਂ ਦੇ ਮੈਕੈਨੀਕਲ ਜਗਾੜੂ ਹਾਂ ਉਹਨਾਂ ਦਾ ਚੈਨਲ ਮੈਕੈਨੀਕਲ ਜਗਾੜੂ ਦੇ ਨਾਮ ਤੋਂ ਬਹੁਤ ਅੱਛੇ ਉਹ ਮਤਲਬ ਕਿ ਲੈਕਚਰ ਦਿੰਦੇ ਨੇ ਤੇ ਉਹਨਾਂ ਨੇ ਉਹਨਾਂ ਦੀ ਇੱਕ ਗੱਲ ਇਹ ਮੈਨੂੰ ਬੜੀ ਸਹੀ ਲੱਗਦੀ ਉਹਨਾਂ ਨੇ ਕਿਹਾ ਜਦੋਂ ਤੁਸੀਂ ਬਾਜ਼ਗਾਦ ਲੋਕ ਸਾਡੇ ਇੱਥੇ ਇੰਜ ਕਰਦੇ ਨੇ ਕਿ ਇੰਜ ਜਾ ਰਹੇ ਨੇ ਤੇ ਸਾਹਮਣੇ ਯੂ ਕਟ ਆਇਆ ਇਹਨਾਂ ਨੇ ਉਹਨਾਂ ਨੂੰ ਬਦਲਾਦਾ ਯਾਰ ਅਸੀਂ ਤਾਂ ਪਿੱਛੇ ਮੋੜਨਾ ਸੀ ਉੱਥੋਂ ਹੀ ਇੰਜ ਮੋੜ ਦਿੰਦੇ ਨੇ ਹਾਂ ਕਿ ਚਲੋ ਜੀ ਉਹ ਕਹਿੰਦਾ ਉਹਨੇ ਇਹ ਗੱਲ ਬੜੀ ਅੱਛੀ ਕੀਤੀ ਉਹਨੇ ਕਿਹਾ ਅਗਲਾ 5 ਕਿਲੋਮੀਟਰ ਤੇ ਵੀ ਹੋਵੇ ਨਾ ਤੇ ਤੁਹਾਡਾ 20 ਰੁਪਈਆ ਦਾ ਪਟ્રોલ ਨਹੀਂ ਲੱਗਣਾ ਸਹੀ ਗੱਲ ਹੈ ਤੇ ਤੁਹਾਡੀ ਜਾਨ ਵਾਜਣੀ ਤੁਸੀਂ ਸਕੂਨ ਨਾਲ ਯੂ ਕਟ ਲੈ ਕੇ ਆ ਸਕਦੇ ਜੀ ਜਿਆਦਾ ਜ਼ਿਆਦਾ 5 ਕਿਲੋਮੀਟਰ ਦੀ ਵੀ ਹੋਇਆ 2 ਮਿੰਟ ਲੱਗ ਜਾਣਗੇ ਲੇਕਿਨ ਜ਼ਿੰਦਗੀ ਬਚ ਸਕਦੀ ਹੈ ਕਦੀ ਵੀ ਇਸ ਤਰ੍ਹਾਂ ਨਾ ਕਰੋ ਕਿ ਵੀ ਬਿਲਕੁਲ ਸਾਹਮਣੇ ਆ ਕੇ ਤੇ ਤੁਹਾਨੂੰ ਨਾਲ ਦਾ ਕਹੇ ਕਿ ਯਾਰ ਆਪਾਂ ਇੱਧਰ ਜਾਣਾ ਸੀ ਤੇ ਉਧਰ ਨੂੰ ਐਂ ਜੇ ਘੁਮਾ ਦਿਓ ਵੇਟ ਕਰੋ ਅਗਲੇ ਜੋ ਮੋੜ ਕੇ ਆ ਜਾਓ ਸਾਡੀ ਫੁੱਲ ਹਮਦਰਦੀ ਬਾਈ ਹਰਜਿੰਦਰ ਸਿੰਘ ਨਾਲ ਹੈ ਫੁੱਲ ਸਪੋਰਟ ਹੈ ਸਾਡੇ ਵੱਲੋਂ ਕਿ ਉਹਨਾਂ ਦੇ ਜਿਹੜਾ ਅਸੀਂ ਆਪਣੇ ਚੈਨਲ ਦੇ ਥਰੂ ਕਹਿ ਸਕਨੇ ਆ ਕਿ ਕਿਉਂਕਿ ਉਹ ਜਿਨ੍ਹਾਂ ਨੂੰ ਜਾਣਾ ਸੀ ਉਹ ਚਲੇ ਗਏ ਸੀ ਲੇਕਿਨ ਇਹਨਾਂ ਨੂੰ ਸਜ਼ਾ ਚ ਕੋਈ ਨਰਮੀ ਹੋ ਜਾਵੇ ਕਮੀ ਹੋ ਜਾਵੇ ਜਾਂ ਇਹਨਾਂ ਨੂੰ ਡਿਪੋਰਟ ਵੀ ਕਰ ਦੇਣਾ ਤੇ ਫਿਰ ਫਿਰ ਵੀ ਲੇਕਿਨ ਗੱਲ ਹੈ ਕਿ ਉਹ ਸਜ਼ਾ ਦੀ ਅਗਰ ਕਮੀ ਹੋ ਜਾਵੇ ਡਿਪੋਰਟ ਤੇ ਫਿਰ ਉਹ ਇੱਕ ਬਾਅਦ ਦੀ ਚੀਜ਼ ਹੈ ਨਾ ਤੇ ਫਿਰ ਇਹਦੇ ਵਾਸਤੇ ਇੱਕ ਦੋ ਮੈਂ ਉਹਨਾਂ ਦੇ ਬਾਰੇ ਸੁਣਿਆ ਕਿ ਉਹ ਆਪਣਾ ਇੱਕ ਡੇਢ ਕਿਲਾ ਵੇਚ ਕੇ ਨਾ 2018 ਦੇ ਡੇਢ ਕਿਲਾ ਵੇਚ ਕੇ ਤੇ ਉਹ ਗਿਆ ਉਹ ਉਥਰੀ ਘੜੀ ਇਸ ਤਰ੍ਹਾਂ ਵੀ ਹੈ ਕਿ ਉਹਦੇ ਰਿਸ਼ਤੇਦਾਰ ਨੇ ਕਿ ਇੱਥੇ ਤੇ ਚਲੋ ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ ਕਿ ਉਹਦੇ ਪਿਛਲੇ ਜਾ ਕੇ ਉਹਨੂੰ ਵੇਖ ਸਕਦੇ ਨੇ ਜੇਲ੍ਹ 'ਚ ਮਿਲ ਸਕਦੇ ਇਸ ਤਰ੍ਹਾਂ ਦੇ ਬੰਦਾ ਵੇਖੋ ਨਾ ਕਿ ਉਹਨਾਂ ਦੇ ਪਿਛਲੇ ਕੀ ਨਾ ਉਹਨਾਂ ਨੂੰ ਮਿਲ ਸਕਦੇ ਨਾ ਉਹਨਾਂ ਨਾਲ ਗੱਲਬਾਤ ਕਰ ਸਕਦੇ ਨਾ ਵੇਖ ਸਕਦੇ ਉਤੇ ਜੀ ਉਹਨਾਂ ਨੂੰ ਸਜ਼ਾ ਦਾ 15 ਸਾਲ 20 ਸਾਲ ਦੀ ਹੋ ਜਾਂਦੀ ਤਾਂ ਉਹ 15 20 ਸਾਲ ਉਹਨੂੰ ਵੇਖ ਹੀ ਨਹੀਂ ਸਕਦੇ ਕਿਉਂਕਿ ਇੰਨਾ ਪੈਸਾ ਇਥੋਂ ਲਾ ਕੇ ਜਾ ਹੀ ਨਹੀਂ ਸਕਦੇ ਕਿ ਉੱਥੇ ਵੇਖਣ ਆਉਣਾ ਤੇ ਉਹ ਬੜਾ ਮੁਸ਼ਕਲ ਹੈ ਇੱਕ ਸੋਚ ਕੇ ਆਂਦਾ ਹੈ ਕਿ ਯਾਰ ਉਹਨਾਂ ਦੀ ਫੈਮਿਲੀ ਤੇ ਕੀ ਗੁਜ਼ਰ ਰਹੀ ਹੋਏਗੀ ਦੋਸਤ ਮੇਰੇ ਕਿ ਤੁਸੀਂ ਵੀਡੀਓ ਦੇ ਵਿੱਚ ਬਹੁਤ ਸਾਰੀ ਇਨਫਾਰਮੇਸ਼ਨ ਹਾਸਲ ਕੀਤੀ ਉਹਨੇ ਮਿਲਨੇ ਵੀਡੀਓ ਨਾਲ ਅੱਲਾਹ ਨੇ